ਕਲਗੀਧਰ ਪਿਤਾ ਦੇ ਨਾਲ ਜਿਹੜੇ ਸੂਰਮੇ ਸੀ ਨਾ, ਉਹ ਅਤਰਥੀ ਸੂਰਮੇ ਸੀ। ਬਾਹਰੋਂ ਵੀ ਸਵਾ ਸਵਾ ਲੱਖ ਨਾਲ ਕੱਲਾ ਕੱਲਾ ਲੜਿਆ ਚਮਕੌਰ ਦੀ ਗੜ੍ਹੀ 'ਚ। ਆਪਾਂ ਕਹਿ ਦਿੰਨੇ ਆ ਵੀ ਚਾਲੀ ਸੀ, ਉਹ ਚਾਲੀ ਆਪਣੇ ਵਰਗੇ ਥੋੜਾ ਸੀ, ਲੰਗਰ ਛਕ ਕੇ ਮੰਜਿਆਂ ਤੇ ਲੇਟੇ ਮਾਰਨ ਵਾਲੇ। ਉਹ ਚਾਲੀ ਦੇ ਚਾਲੀ ਅਤਰਥੀ ਸੂਰਮੇ ਸੀਗੇ, ਬਾਹਰੋਂ ਵੀ ਤੇ ਅੰਦਰੋਂ ਵੀ ਮਨ ਰੂਪੀ ਦੁਸ਼ਮਣ ਜਿੱਤਿਆ ਹੋਇਆ ਸੀ। ਹੁਣ ਉਹਨਾਂ ਚਾਲੀਆਂ ਦੇ ਵਿੱਚੋਂ ਇੱਕ ਸੂਰਮਾ ਵੀਹਵੀਂ ਸਦੀ 'ਚ ਭੇਜਿਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ। ਦੁਨੀਆ ਦਾ ਤਖਤਾ ਹਿਲਾ ਕੇ ਰੱਖ ਦਿੱਤਾ। ਤੀਹ ਤੀਹ ਹਜ਼ਾਰ ਹਿੰਦੁਸਤਾਨ ਦੀਆਂ ਲੜਕੀਆਂ ਨੂੰ ਬੰਨ੍ਹ ਕੇ ਅਬਦਾਲੀ ਲੈ ਕੇ ਜਾਂਦਾ। ਗਜਨੀ ਦੇ ਬਾਜ਼ਾਰ 'ਚ ਮੰਡੀ ਲੱਗਿਆ ਕਰਦੀ ਸੀ ਹਿੰਦੁਸਤਾਨ ਦੀਆਂ ਲੜਕੀਆਂ ਦੀ, ਤੇ ਸਿੰਘ ਛਡਾਉਂਦੇ ਰਹੇ ਆ। ਅੱਜ ਤੁਸੀਂ ਦੇਖਦੇ ਹੋ ਕਿੰਨੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਇੱਕ ਅਠਾਰਾਂ ਸਾਲ ਦਾ ਬੱਚਾ ਕੱਲੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਤੀਜੇ ਦਿਨ ਭੋਗ ਪਾਤਾ। ਉਹਦੀ ਕਿੱਡੀ ਕਮਾਈ ਹੋਊ ਬੱਚੇ ਦੀ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਕਲੇਜਾ ਕੱਢ ਕੇ ਮੂੰਹ 'ਚ ਪਾਇਆ ਜਾਂਦਾ ਤੇ ਇਹ ਦੋਹਰਾ ਉਚਾਰਿਆ, ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੁਣ ਕਈ ਕਹਿ ਦਿੰਦੇ ਨੇ ਗਿਆਨੀ ਗਿਆਨ ਸਿੰਘ ਦਾ ਉਚਾਰਨ ਕੀਤਾ ਇਹ ਦਿਉਰਾ, ਬਿਲਕੁਲ ਨਹੀਂ। ਫਿਰ ਇੱਥੋਂ ਮਹਾਰਾਜ ਦਮਦਮਾ ਸਾਹਿਬ ਤੋਂ ਇਹਨਾਂ ਸਿੰਘਾਂ ਨੂੰ ਨਾਲ ਲੈ ਗਏ ਜਦੋਂ ਹਜੂਰ ਸਾਹਿਬ ਗਏ ਨੇ। ਭਾਈ ਮਨੀ ਸਿੰਘ ਵੀ, ਬਾਬਾ ਦੀਪ ਸਿੰਘ ਵੀ ਨਾਲ ਗਏ ਆ। ਹਜੂਰ ਸਾਹਿਬ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਤਾ ਗੱਦੀ ਦਿੱਤੀ ਆ ਗੁਰੂ ਗ੍ਰੰਥ ਸਾਹਿਬ ਨੂੰ, ਕੱਤਕ ਸੁਦੀ ਦੂਜ ਵਾਲਾ ਦਿਨ ਸੀ, ਸਤਾਰਾਂ ਸੌ ਅੱਠ ਸੰਨ ਈਸਵੀ ਸੀ। ਉਦੋਂ ਮਹਾਰਾਜ ਸਾਹਿਬ ਨੇ ਗੁਰੂ ਤਾ ਗੱਦੀ ਦਿੱਤੀ ਤਾਂ ਭਾਈ ਮਨੀ ਸਿੰਘ ਨੇ ਤਾਂ ਤਾਬਿਆਂ ਕੀਤਾ ਚੌਰ ਸਾਹਿਬ ਦੀ ਸੇਵਾ। ਜਿਹੜੇ ਪੰਜ ਪਿਆਰੇ ਸੀਗੇ, ਪੰਜ ਪਿਆਰੇ ਮਹਾਰਾਜ ਨੇ ਖੜੇ ਕਰਕੇ ਗੁਰਗੱਦੀ ਦੀ ਅਰਦਾਸ ਕੀਤੀ। ਉਹਨਾਂ ਪੰਜਾਂ ਪਿਆਰਿਆਂ ਦੇ ਵਿੱਚ ਬਾਬਾ ਦੀਪ ਸਿੰਘ, ਇੱਕ ਭਾਈ ਹਰ ਸਿੰਘ। ਹਰ ਸਿੰਘ ਉਹ ਸੀ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਨਾਲ ਅਨੰਦਪੁਰ ਤੋਂ ਲੈ ਕੇ ਹਜੂਰ ਸਾਹਿਬ ਤੱਕ ਨਾਲ ਰਹੇ ਹੈ ਤੇ ਗੁਰੂ ਗੋਬਿੰਦ ਸਿੰਘ ਦੇ ਰੋਜ਼ਾਨਾ ਦੇ ਕੌਤਕ ਲਿਖਦੇ ਹੁੰਦੇ, ਡਾਇਰੀ ਲਿਖਦੇ ਹੁੰਦੇ। ਤੇ ਭਾਈ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਜਿਹੜੇ ਦਮਦਮੀ ਟਕਸਾਲ ਦੇ ਦੂਜੇ ਮੁਖੀ ਸੀ, ਉਹ ਵੀ ਨਾਲ ਸੀ। ਭਾਈ ਮਨੀ ਸਿੰਘ ਚੌਰ ਸਾਹਿਬ ਦੀ ਸੇਵਾ ਕਰਦੇ ਸੀਗੇ। ਇੱਕ ਜਥੇਦਾਰ ਸੰਤੋਖ ਸਿੰਘ ਜਿਹੜੇ ਹਜੂਰ ਸਾਹਿਬ ਦੇ ਥਾਪੇ ਉਹ ਸੀਗੇ। ਇਹ ਸਿੰਘਾਂ ਨੂੰ ਤਾਬਿਆਂ ਖੜੇ ਕਰਕੇ ਮਹਾਰਾਜ ਨੇ ਅਰਦਾਸ ਕੀਤੀ ਤੇ ਇਹ ਦੋਹਰਾ ਉਚਾਰਿਆ, ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੁਣ ਕਈ ਕਹਿ ਦਿੰਦੇ ਨੇ ਗਿਆਨੀ ਗਿਆਨ ਸਿੰਘ ਦਾ ਉਚਾਰਨ ਕੀਤਾ ਇਹ ਦਿਉਰਾ, ਬਿਲਕੁਲ ਨਹੀਂ। ਜਿਹੜੇ ਭਾਈ ਹਰ ਸਿੰਘ ਸੀਗੇ ਨਾ, ਉਹ ਰੋਜ਼ਾਨਾ ਦੀ ਡਾਇਰੀ ਲਿਖਦੇ ਹੁੰਦੇ। ਉਹ ਆਪਣੀ ਡਾਇਰੀ 'ਚ ਲਿਖਦੇ ਨੇ। ਉਹਨਾਂ ਦੀ ਡਾਇਰੀ ਪਈ ਆ ਹਜੂਰ ਸਾਹਿਬ, ਉਹਦਾ ਨਾਮ ਹੈ ਗੋਹਜ ਪੋਥੀ। ਉਹ ਗੋਹਜ ਪੋਥੀ ਦੇ ਵਿੱਚ ਉਹ ਦੱਸਦੇ ਆ, ਕਹਿੰਦੇ ਇਹ ਦੋਹਰਾ ਕਲਗੀਧਰ ਦੀ ਦਾ ਉਚਾਰਨ ਕੀਤਾ ਹੋਇਆ ਆਪਦੀ ਮੂੰਹੋਂ।
ਦੇਹਧਾਰੀ ਤੇ ਪਖੰਡੀ ਗੁਰੂ ਇਸ ਗੱਲ ਦਾ ਫਾਇਦਾ ਚੁੱਕ ਗਏ ਵੀ ਇਹ ਤਾਂ ਗਿਆਨੀ ਗਿਆਨ ਸਿੰਘ ਨੇ ਬਾਅਦ ਵਿੱਚ ਉਚਾਰਿਆ। ਨਹੀਂ, ਇਹ ਗੁਰੂ ਗੋਬਿੰਦ ਸਿੰਘ ਨੇ ਹੀ ਉਚਾਰਿਆ ਸੀ ਭਾਈ ਹਰ ਸਿੰਘ ਹੋਰਾਂ ਦੇ ਸਾਹਮਣੇ, ਜਦੋਂ ਗੁਰੂ ਤਾਂ ਗੱਦੀ ਦਿੱਤੀ ਹੈ ਕਿ ਮੇਰਾ ਹੁਕਮ ਹੈ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ, ਇਹ ਮੇਰਾ ਹੁਕਮ ਹੈ। ਉੱਥੋਂ ਫਿਰ ਕਲਗੀਧਰ ਜੀ ਸੱਚੇ ਪਾਤਸ਼ਾਹ ਸੱਚਖੰਡ ਗਮਨ ਕਰ ਗਏ, ਜੋਤੀ ਜੋਤ ਸਮਾ ਗਏ। ਬਾਬਾ ਦੀਪ ਸਿੰਘ ਨੂੰ ਹੁਕਮ ਕਰ ਦਿੱਤਾ ਕਿ ਤੁਸੀਂ ਦਮਦਮਾ ਸਾਹਿਬ ਜਾ ਕੇ ਸੇਵਾ ਸੰਭਾਲੋ। ਬਾਬਾ ਜੀ ਦਮਦਮਾ ਸਾਹਿਬ ਆ ਗਏ। ਉਦੋਂ ਬਾਬਾ ਜੀ ਜਦੋਂ ਕਲਗੀਧਰ ਪਾਤਸ਼ਾਹ ਸੱਚਖੰਡ ਗਏ ਆ ਨਾ, ਬਾਬਾ ਜੀ ਦੀ ਉਮਰ ਉਦੋਂ ਛੱਬੀ ਸਾਲ ਦੀ ਸੀ, ਨੌਜਵਾਨ ਸੀਗੇ। ਤੇ ਬਾਬਾ ਜੀ ਦਮਦਮਾ ਸਾਹਿਬ ਆ ਗਏ। ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਭੇਜਤਾ ਜ਼ੁਲਮਰਾਜ ਦੀਆਂ ਜੜ੍ਹਾਂ ਪੱਟਣ ਵਾਸਤੇ। ਬਾਬਾ ਬੰਦਾ ਸਿੰਘ ਬਹਾਦਰ ਨਾਲ ਹਰ ਜੰਗ ਵਿੱਚ ਬਾਬਾ ਦੀਪ ਸਿੰਘ ਨੇ ਸਾਥ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਨਾਲ ਅਨੰਦਪੁਰ ਸਾਹਿਬ ਜਦੋਂ ਬਜੀਦੇ ਦਾ ਸੋਧਾ ਲਾਇਆ ਨਾ, ਫਿਰ ਬਾਬਾ ਬੰਦਾ ਸਿੰਘ ਬਹਾਦਰ ਖਾਲਸੇ ਦੀ ਜਨਮ ਭੂਮੀ ਤੇ ਤਿੰਨ ਮਹੀਨੇ ਰਹੇ ਤੇ ਬਾਬਾ ਦੀਪ ਸਿੰਘ ਨਾਲ ਰਹੇ। ਬਾਬਾ ਦੀਪ ਸਿੰਘ ਜਦੋਂ ਅਰਥ ਸੁਣਾਉਂਦੇ ਸੀ, ਅਰਥ Gurbani ਦੇ ਜੋ ਕਲਗੀਧਰ ਪਿਤਾ ਨੇ ਉਚਾਰੇ ਸੀ ਆਪਣੀ ਰਸਨਾ ਤੋਂ, ਤਾਂ ਉਦੋਂ ਬਾਬਾ ਬੰਦਾ ਸਿੰਘ ਬਹਾਦਰ ਬੜੇ ਪ੍ਰਭਾਵਿਤ ਹੋਏ ਬਾਬਾ ਦੀਪ ਸਿੰਘ ਜੀ ਦੇ ਅਰਥ ਸਰਵਣ ਕਰਕੇ। ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸੰਨ ਸਤਾਰਾਂ ਸੌ ਸੋਲਾਂ 'ਚ ਸ਼ਹੀਦੀ ਹੁੰਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਕਲੇਜਾ ਕੱਢ ਕੇ ਮੂੰਹ 'ਚ ਪਾਇਆ ਜਾਂਦਾ ਹੈ, ਪਰ ਉਹ ਡੋਲੇ ਤੱਕ ਨਹੀਂ। ਬੜੀ ਉੱਚੀ ਅਵਸਥਾ ਦੇ ਮਾਲਕ ਸੀ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਜ਼ੁਲਮ ਰਾਜ ਦੀਆਂ ਜੜ੍ਹਾਂ ਪੱਟੀਆਂ ਗੁਰੂ ਕਾ ਥਾਪੜਾ ਲੈ ਕੇ। ਬਾਬਾ ਦੀਪ ਸਿੰਘ ਜੀ ਫਿਰ ਫੇਰ ਦਮਦਮਾ ਸਾਹਿਬ ਆ ਕੇ ਰਹੇ। ਬਾਬਾ ਦੀਪ ਸਿੰਘ ਜੀ ਨੇ ਗੁਰਮੁਖੀ ਭਾਸ਼ਾ 'ਚ ਚਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖੇ ਹੈ, ਜਿਹੜੇ ਚਾਰ ਤਖਤਾਂ ਤੇ ਵਿਰਾਜਮਾਨ ਨੇ: ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਹਜੂਰ ਸਾਹਿਬ, ਅਨੰਦਪੁਰ ਸਾਹਿਬ, ਪਟਨਾ ਸਾਹਿਬ। ਇਹ ਸਾਰੇ ਤਖਤਾਂ ਤੇ ਬਾਬਾ ਜੀ ਦੇ ਲਿਖੇ ਹੋਏ ਸਰੂਪ ਬਿਰਾਜਮਾਨ ਨੇ। ਇੱਥੋਂ ਤੱਕ ਕਿ ਬਾਬਾ ਜੀ ਅਰਬੀ ਤੇ ਫਾਰਸੀ ਭਾਸ਼ਾ ਦੇ ਬੜੇ ਵੱਡੇ ਵਿਦਵਾਨ ਸੀ ਬਾਬਾ ਦੀਪ ਸਿੰਘ। ਅਰਬ ਦੇਸ਼ਾਂ ਦੇ ਵਿੱਚ ਵੀ ਬਾਬਾ ਜੀ ਦਾ ਸਰੂਪ ਪਿਆ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਦਾ, ਉਹ ਲੋਕ ਪੜ੍ਹਦੇ ਨੇ ਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਇਹ ਬਾਬਾ ਦੀਪ ਸਿੰਘ, ਤੁਸੀਂ ਦਮਦਮਾ ਸਾਹਿਬ ਜਾਓ, ਉੱਥੇ ਭੋਰਾ ਸਾਹਿਬ ਆ, ਉੱਥੇ ਇਕਾਂਤ ਵਿੱਚ ਬੈਠ ਕੇ ਸਿਮਰਨ ਕਰਦੇ ਸੀ ਤੇ ਕੋਲੇ ਉੱਥੇ ਗਾਗਰਾਂ ਵੀ ਪਈਆਂ ਨੇ, ਜਲ ਭਰ ਕੇ ਰੱਖ ਲੈਂਦੇ ਗਾਗਰਾਂ 'ਚ। ਜਦੋਂ ਭੁੱਖ ਲੱਗਦੀ ਇੱਕ ਮੁੱਠੀ ਛੋਲਿਆਂ ਦੀ ਤੇ ਜਲ ਛਕ ਲੈਣਾ। ਤਕਰੀਬਨ ਡੇਢ ਡੇਢ ਸੌ ਪਾਠ, ਕਿਉਂਕਿ ਰੋਮ ਰੋਮੇ ਚੱਲਦਾ ਸੀ ਉਹਨਾਂ ਦੇ ਜਾਪ। ਬਾਣੀ ਦਾ ਜਪਜੀਤ ਸਾਹਿਬ ਦਾ ਕਰਨਾ, ਪੰਜ ਬਾਣੀਆਂ ਅੰਮ੍ਰਿਤ ਵੇਲੇ, ਰਹਿਰਾਸ, Kirtan ਸੋਹਿਲਾ ਸ਼ਾਮ ਨੂੰ, ਇਹ ਤਾਂ ਗੁਰਸਿੱਖ ਨੂੰ ਹੁਕਮ ਹੈ ਸੱਤ ਬਾਣੀਆਂ ਪੜ੍ਹਨ ਦਾ, ਤਾਂ ਇਸ ਕਰਕੇ ਇਹ ਤੋਂ ਬਿਨਾਂ ਵੀ ਗੁਰਸਿੱਖ ਬਾਣੀ ਪੜ੍ਹੇ, ਕਿਉਂਕਿ ਜ਼ਾਲਮ ਹਕੂਮਤਾਂ ਨਾਲ ਐਵੇਂ ਨਹੀਂ ਮੱਥਾ ਲਾਇਆ ਜਾਂਦਾ। ਜ਼ਾਲਮ ਹਕੂਮਤਾਂ ਨਾਲ ਭਜਨ ਬੰਦਗੀ ਸਿਮਰਨ ਦੀ ਸ਼ਕਤੀ ਦੇ ਆਸਰੇ ਹੀ ਮੱਥਾ ਲਾਇਆ ਜਾਂਦਾ ਹੈ, ਗੱਲਾਂ ਨਾਲ ਨਹੀਂ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਚੌਦ੍ਹਵੀਂ ਜਗ੍ਹਾ ਹੋਏ ਨੇ ਬਾਬਾ ਦੀਪ ਸਿੰਘ ਤੋਂ। ਵੀਹ ਵੀਹ ਬਾਈ ਬਾਈ ਘੰਟੇ ਉਹ ਪਾਠ ਕਰਦੇ ਸੀ। ਕਈ ਲੋਕ ਬੜਾ ਸ਼ੰਕਾ ਕਰਦੇ ਨੇ ਵੀ ਇੰਨਾ ਸਮਾਂ ਕੋਈ ਕਿਵੇਂ ਪਾਠ ਕਰ ਲੂ। ਅੱਜ ਤੁਸੀਂ ਦੇਖਦੇ ਹੋ ਕਿੰਨੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਇੱਕ ਅਠਾਰਾਂ ਸਾਲ ਦਾ ਬੱਚਾ ਇਕੱਲੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਤੀਜੇ ਦਿਨ ਭੋਗ ਪਾਤਾ। ਉਹਦੀ ਕਿੱਡੀ ਕਮਾਈ ਹੋਊ ਬੱਚੇ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅੜਤਾਲੀ ਘੰਟਿਆਂ 'ਚ ਅਖੰਡ ਪਾਠ ਕਰਨਾ ਇੱਕ ਚੌਂਕੜੇ 'ਚ ਕਿੰਨੀ ਵੱਡੀ ਮਿਹਨਤ ਹੋਊਗੀ। ਜੇ ਉਹ ਬੱਚਾ ਕਰ ਸਕਦਾ ਹੈ, ਹੋਰ ਵੀ ਕਈ ਪ੍ਰੇਮੀਆਂ ਨੇ, ਇੱਕ ਨੇ ਇੰਗਲੈਂਡ ਵਿੱਚ ਕੀਤਾ ਇਕੱਲੇ ਨੇ ਅਖੰਡ ਪਾਠ, ਤਾਂ ਬਾਬਾ ਦੀਪ ਸਿੰਘ ਤੇ ਬਾਬਾ ਜਰਨੈਲ ਸਿੰਘ ਵਰਗੇ ਤਾਂ ਉਹ ਤਾਂ ਬਹੁਤ ਵੱਡੀਆਂ ਸ਼ਖਸੀਅਤਾਂ ਸੀ, ਉਹ ਕਿਉਂ ਨਹੀਂ ਕਰ ਸਕਦੇ? ਇਹ ਅਭਿਆਸ ਹੈ। ਹੁਣ ਜਿਹੜੇ ਇੱਕ ਪਾਠ ਜਪਜੀ ਦਾ ਨਹੀਂ ਕਰਦੇ ਉਹ ਤਾਂ ਬੜਾ ਸ਼ੰਕਾ ਕਰਦੇ ਐ ਤੇ ਵੀ ਇਹ ਕਿਵੇਂ ਹੋ ਜੂ ਜਾਂ ਇਹ ਹੋ ਨਹੀਂ ਸਕਦਾ, ਪਰ ਗੁਰੂ ਦੀ ਕਿਰਪਾ ਦੇ ਨਾਲ ਸਭ ਕੁਝ ਮੁਮਕਿਨ ਹੈ, ਨਾਮੁਮਕਿਨ ਕੁਝ ਵੀ ਨਹੀਂ ਗੁਰੂ ਦੀ ਕਿਰਪਾ ਦੇ ਨਾਲ। ਇਸ ਕਰਕੇ ਗੁਰ ਪੂਰੈ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ। ਜਦੋਂ ਪੂਰਾ ਗੁਰੂ ਕਿਰਪਾ ਕਰਦਾ ਹੈ ਨਾ, ਤਾਂ ਉਦੋਂ ਫਿਰ ਹਰ ਇੱਛਾ ਜਿਹੜੀ ਹੈ ਪੂਰੀ ਹੋ ਜਾਂਦੀ ਹੈ। ਤਾਂ ਫਿਰ ਬਾਬਾ ਦੀਪ ਸਿੰਘ ਸਾਹਿਬ ਜੀ ਆਏ ਦਮਦਮਾ ਸਾਹਿਬ, ਸਰੂਪ ਲਿਖ ਕੇ ਗੁਰਮੁਖੀ 'ਚ ਚਾਰੇ ਤਖਤਾਂ ਤੇ ਬਿਰਾਜਮਾਨ, ਅਰਬੀ ਭਾਸ਼ਾ 'ਚ, ਨਾਲ ਨਾਲ ਸਿਮਰਨ ਕਰਨਾ, ਸੰਥਿਆ ਕਰਵਾਉਣੀ, ਅੰਮ੍ਰਿਤ ਸੰਚਾਰ ਕਰਵਾਉਣਾ, ਇਹ ਚੱਲਦਾ ਰਿਹਾ। ਸੰਨ ਸਤਾਰਾਂ ਸੌ ਸਤਵੰਜਾ ਦਾ ਸਮਾਂ ਆ ਗਿਆ ਤਾਂ ਉਹ ਸਮੇਂ ਤੇ ਫਿਰ ਅਬਦਾਲੀ ਨੇ ਬੜੀ ਅੱਤ ਚੁੱਕੀ ਹੋਈ ਸੀ। ਬੜੇ ਅਬਦਾਲੀ ਨੇ ਹਮਲੇ ਕੀਤੇ, ਤੀਹ ਤੀਹ ਹਜ਼ਾਰ ਹਿੰਦੁਸਤਾਨ ਦੀਆਂ ਲੜਕੀਆਂ ਨੂੰ ਬੰਨ੍ਹ ਕੇ ਅਬਦਾਲੀ ਲੈ ਕੇ ਜਾਂਦਾ। ਗਜਨੀ ਦੇ ਬਾਜ਼ਾਰ 'ਚ ਮੰਡੀ ਲੱਗਿਆ ਕਰਦੀ ਸੀ ਹਿੰਦੁਸਤਾਨ ਦੀਆਂ ਲੜਕੀਆਂ ਦੀ, ਤੇ ਸਿੰਘ ਛੁਡਾਉਂਦੇ ਰਹੇ ਆ। ਤੀਹ ਤੀਹ ਹਜ਼ਾਰ ਨੂੰ ਛੁਡਾ ਕੇ ਲੰਗਰ ਪ੍ਰਸ਼ਾਦਾ ਫੇਰ ਛਕਦੇ ਰਹੇ ਆ ਭੁੱਖੇ ਭਾਣੇ, ਇੱਕ ਨਾਮ ਬਾਣੀ ਦੇ ਆਸਰੇ। ਜਪੀ ਤਪੀ ਸਿੰਘ ਸੀ। ਉਹ ਲੜਕੀਆਂ ਨੇ ਸਿੰਘਾਂ ਨੂੰ ਕਹਿਣਾ ਕਿ ਸਾਡੇ ਹੁਣ ਜਿਹੜੇ ਸੀ ਨਾ ਘਰ ਦੇ ਉਹਨਾਂ ਨੇ ਸਾਡੀ ਰਾਖੀ ਨਹੀਂ ਕੀਤੀ, ਤੁਸੀਂ ਰਾਖੀ ਕੀਤੀ ਹੈ, ਹੁਣ ਅਸੀਂ ਤੁਹਾਡੇ ਕੋਲ ਹੀ ਰਹਿਣਾ, ਤੁਹਾਡੇ ਨਾਲ ਵਿਆਹ ਕਰ ਲੈਣਾ। ਸਿੰਘਾਂ ਨੇ ਕਹਿਣਾ ਨਹੀਂ, ਤੁਸੀਂ ਸਾਡੀਆਂ ਮਾਵਾਂ ਭੈਣਾਂ। ਇਹ ਉੱਚਾ ਕਿਰਦਾਰ ਸੀ ਖਾਲਸੇ ਦਾ। ਸੂਰਮੇ ਤਿੰਨ ਪ੍ਰਕਾਰ ਦੇ ਹੁੰਦੇ ਨੇ। ਆਪਾਂ ਇਹਦੇ ਦੋ ਅਰਥ ਕਰਾਂਗੇ, ਇੱਕ ਅੰਤਰੀਵ ਅਰਥ, ਇੱਕ ਬਹਿਰੂਨੀ ਅਰਥ, ਇੱਕ ਅੰਦਰੂਨੀ ਅਰਥ। ਇੱਕ ਹੁੰਦਾ ਰਥੀ ਸੂਰਮਾ। ਜੇ ਆਪਾਂ ਬਾਹਰਲੇ ਅਰਥ ਕਰੀਏ, ਰਥੀ ਸੂਰਮਾ ਉਹ ਹੈ ਜਿਹੜਾ ਬਰਾਬਰ ਦੇ ਨਾਲ ਲੜਾਈ ਲੜੇ। ਮਹਾਰਥੀ ਸੂਰਮਾ ਦੂਜੇ ਨੰਬਰ ਤੇ, ਜਿਹੜਾ ਕੱਲਾ ਸੈਂਕੜਿਆਂ ਸੈਂਕੜੇ ਬੰਦਿਆਂ ਨਾਲ ਲੜਨ ਦੀ ਸ਼ਕਤੀ ਰੱਖਦਾ ਹੋਵੇ। ਨੰਬਰ ਤਿੰਨ ਅਤਰਥੀ ਸੂਰਮਾ, ਜਿਹੜਾ ਕੱਲਾ ਹੀ ਲੱਖਾਂ ਨਾਲ ਲੜਨ ਦੀ ਤਾਕਤ ਰੱਖਦਾ ਹੋਵੇ। ਹੁਣ ਆਪਾਂ ਇਹਦਾ ਅੰਤਰੀਵ ਅਰਥ ਕਰਾਂਗੇ। ਰਥੀ ਸੂਰਮਾ ਉਹ ਹੈ ਜਿਹੜਾ ਆਪਣੇ ਆਪ ਨੂੰ ਮਾੜੀ ਸੰਗਤ ਤੋਂ ਬਚਾ ਕੇ ਰੱਖੇ। ਮਾੜੀ ਸੰਗਤ ਤੋਂ ਬਚਣਾ ਅੱਜ ਦੇ ਸਮੇਂ 'ਚ ਬਹੁਤ ਔਖਾ। ਜਿਹੜਾ ਮਾੜੀ ਕੰਪਨੀ ਤੋਂ ਬਚ ਗਿਆ, ਬੈਡ ਕੰਪਨੀ ਤੋਂ, ਮਾੜੀ ਸੰਗਤ ਤੋਂ, ਉਹ ਸੂਰਮਿਆਂ ਦੇ ਵਿੱਚ ਆਉਂਦਾ, ਰਥੀ ਸੂਰਮਿਆਂ 'ਚ। ਨੰਬਰ ਦੋ ਮਹਾਰਥੀ ਸੂਰਮਾ। ਮਹਾਰਥੀ ਸੂਰਮਾ ਉਹ ਹੈ ਜਿਹੜਾ ਸਿਮਰਨ ਭਜਨ ਕਰਕੇ ਦਸੇ ਇੰਦਰਿਆਂ ਤੇ ਕਾਬੂ ਪਾ ਲਵੇ, ਅੱਖਾਂ ਤੇ, ਕੰਨ ਤੇ, ਨੱਕ ਤੇ। ਕਹਿਣ ਤੋਂ ਭਾਵ ਦਸੇ ਇੰਦਰਿਆਂ ਨੂੰ ਕੰਟਰੋਲ ਕਰ ਲਵੇ, ਅੱਖਾਂ ਨਾਲ ਮਾੜਾ ਦੇਖੇ ਨਾ, ਕੰਨਾਂ ਨਾਲ ਮਾੜਾ ਸੁਣੇ ਨਾ, ਉਹ ਮਹਾਰਥੀ ਸੂਰਮਿਆਂ ਚ ਆਉਂਦਾ ਹੈ। ਨੰਬਰ ਤਿੰਨ ਅਤਰਥੀ ਸੂਰਮਾ, ਜਿਹੜਾ ਸਿਮਰਨ ਕਰਕੇ ਆਪਦੇ ਮਨ ਨੂੰ ਜਿੱਤ ਲੇ। ਮਨ ਰਿਪ ਜੀਤੇ ਸਭ ਰਿਪ ਜੀਤੇ, ਬਰਾਗ ਸ਼ਤਕ ਗ੍ਰੰਥ ਵਿੱਚ ਰਾਜੇ ਭਰਥਰੀ ਨੇ ਲਿਖਿਆ। ਇਹ ਪੰਕਤੀ ਦੋ ਵਾਰੀ ਲਿਖੀ ਹੈ। ਪਹਿਲੀ ਵਾਰੀ ਤਾਂ ਇਹਦਾ ਅਰਥ ਇਹ ਹੈ ਵੀ ਜੇ ਮਨ ਰੂਪੀ ਦੁਸ਼ਮਣ ਜਿਉਂਦਾ, ਕਹਿੰਦੇ ਸਾਰੇ ਦੁਸ਼ਮਣ ਜਿਉਂਦੇ ਨੇ। ਦੂਜੇ ਨੰਬਰ ਤੇ ਇਹਦਾ ਅਰਥ ਇਹ ਹੈ, ਮਨ ਰਿਪ ਜੀਤੇ ਸਭ ਰਿਪ ਜੀਤੇ, ਜਿਹਨੇ ਮਨ ਰੂਪੀ ਦੁਸ਼ਮਣ ਜਿੱਤ ਲਿਆ ਉਹਨੇ ਸਾਰਿਆਂ ਨੂੰ ਜਿੱਤ ਲਿਆ। ਸਾਧੂ ਕੌਣ ਹੈ? ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਸਾਧੂ ਉਹ ਹੈ ਜਿਹਨੇ ਮਨ ਜਿੱਤ ਲਿਆ। ਹੁਣ ਜੇ ਜਟਾਂ ਵਧਾ ਲੀਆਂ, ਭਗਵਾਂ ਬਾਣਾ ਵੀ ਪਾ ਲਿਆ, ਕੋਈ ਫਾਇਦਾ ਨਹੀਂ ਜੇ ਮਨ ਨੂੰ ਜਿੱਤਿਆ ਨਹੀਂ। ਹੁਣ ਕਲਗੀਧਰ ਪਿਤਾ ਦੇ ਨਾਲ ਜਿਹੜੇ ਸੂਰਮੇ ਸੀ ਨਾ, ਉਹ ਅਤਰਥੀ ਸੂਰਮੇ ਸੀ। ਬਾਹਰੋਂ ਵੀ ਸਵਾ ਸਵਾ ਲੱਖ ਨਾਲ ਕੱਲਾ ਕੱਲਾ ਲੜਿਆ ਚਮਕੌਰ ਦੀ ਗੜ੍ਹੀ 'ਚ। ਆਪਾਂ ਕਹਿ ਦਿੰਨੇ ਆ ਵੀ ਚਾਲੀ ਸੀ, ਉਹ ਚਾਲੀ ਆਪਣੇ ਵਰਗੇ ਥੋੜਾ ਸੀ, ਲੰਗਰ ਛਕ ਕੇ ਮੰਜਿਆਂ ਤੇ ਲੇਟੇ ਮਾਰਨ ਵਾਲੇ। ਉਹ ਚਾਲੀ ਦੇ ਚਾਲੀ ਅਤਰਥੀ ਸੂਰਮੇ ਸੀਗੇ, ਬਾਹਰੋਂ ਵੀ ਤੇ ਅੰਦਰੋਂ ਵੀ ਮਨ ਰੂਪੀ ਦੁਸ਼ਮਣ ਜਿੱਤਿਆ ਹੋਇਆ ਸੀ। ਹੁਣ ਉਹਨਾਂ ਚਾਲੀਆਂ ਦੇ ਵਿੱਚੋਂ ਇੱਕ ਸੂਰਮਾ ਵੀਹਵੀਂ ਸਦੀ 'ਚ ਭੇਜਿਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ। ਦੁਨੀਆ ਦਾ ਤਖਤਾ ਹਿਲਾ ਕੇ ਰੱਖ ਦਿੱਤਾ। ਜੇ ਕਿਤੇ ਮਹਾਰਾਜ ਚਾਲੀ ਨੂੰ ਇਹ ਭੇਜ ਦਿੰਦੇ ਤਾਂ ਕੀ ਬਣੂਗਾ? ਜਦੋਂ ਖਾਲਸਾ ਰਾਜ ਇੱਥੇ ਹੋਣਾ ਹੈ ਨਾ ਧਰਤੀ ਤੇ, ਤਾਂ ਐਦਾਂ ਦੀਆਂ ਰੂਹਾਂ ਨੇ ਆ ਕੇ ਖਾਲਸਾ ਰਾਜ ਜਿਹੜਾ ਇੱਥੇ ਖਾਲਸਾ ਰਾਜ ਬਣਾਉਣਾ, ਕਾਇਮ ਕਰਨਾ।